ਹਾਂਜੀ ਭਾਜੀ।
ਹਾਂਜੀ ਹਾਂਜੀ ਭਾਜੀ, ਹੁਕਮ ਕਰੋ।
ਜਿਹੜਾ ਆਪਣੇ ਬਾਬਾ ਸਾਹਿਬ ਦੀ ਬੇਅਦਬੀ ਹੋਈ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਜਿਹੜੀ ਬੇਅਦਬੀ ਹੋਈ ਆ, ਪਹਿਲਾਂ ਤਾਂ ਬਹੁਤ ਨਿੰਦਨੀय ਹੈ ਇਹ ਜਿਹੜੀ ਆ ਬੇਅਦਬੀ ਹੋਈ ਆ। ਤੇ ਸਾਡਾ ਦਲਿਤ ਸਮਾਜ ਦੇ ਵਿੱਚ ਜਿੱਥੇ ਪੂਰਨ ਤੌਰ ਦੇ ਵਿੱਚ ਰੋਸ ਆ, ਉੱਥੇ ਸ਼ਹਿਰ ਵਾਸੀ ਆਮ ਹਰ ਧਰਮ, ਹਰ ਜਾਤ, ਹਰ ਮਜ਼ਹਬ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਬਾਬਾ ਸਾਹਿਬ ਇਕੱਲੇ ਇੱਕ ਕਿਸੇ ਧਰਮ ਦੇ ਨਹੀਂ ਸੀ, ਬਾਬਾ ਸਾਹਿਬ ਸਮੁੱਚੇ ਦੇਸ਼ ਦੇ ਆ ਔਰ ਬਾਬਾ ਸਾਹਿਬ ਨੇ ਸਮੁੱਚੇ ਦੇਸ਼ ਦੇ ਲਈ ਸੰਵਿਧਾਨ ਲਿਖਿਆ, ਨਾ ਕਿ ਕਿਸੇ ਇੱਕ ਜ਼ਾਤ, ਇੱਕ ਧਰਮ, ਇੱਕ ਮਜ਼ਹਬ ਦੇ ਲਈ। ਔਰ ਇਸ ਦੇ ਲਈ ਸਾਰੇ ਦੇਸ਼ ਦੇ ਜਿਹੜੇ ਦੇਸ਼ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਦੇ ਦਿਲਾਂ ਤੇ ਸੱਟ ਲੱਗੀ ਆ। ਸੋ ਇਸ ਦੇ ਸੰਬੰਧ ਦੇ ਵਿੱਚ ਜਿੱਥੇ ਲੋਕ ਆਪ ਆ ਕੇ ਆਪ ਮੁਹਾਰੇ ਪੰਜਾਬ ਬੰਦ ਨੂੰ ਜਿਹੜਾ ਭਰਵਾਂ ਹੁੰਗਾਰਾ ਦੇ ਰਹੇ ਆ, ਉੱਥੇ ਹੀ ਲੋਕ ਗੜ੍ਹ ਨੂੰ ਵੀ ਜਿਹੜਾ ਵਾ ਉਹ ਆਪ ਆ ਕੇ ਆਪ ਮੁਹਾਰੇ ਜਿਹੜਾ ਵਾ ਸਮਰਥਨ ਦੇ ਰਹੇ ਆ। ਸੋ ਅਸੀਂ ਸ਼ਹਿਰ ਵਾਸੀਆਂ ਦੇ ਵੀ ਕੋਟ-ਕੋਟ ਧੰਨਵਾਦੀ ਆ ਤੇ ਸਮੂਹ ਸੰਸਥਾਵਾਂ ਦੇ ਵੀ ਕੋਟ-ਕੋਟ ਧੰਨਵਾਦੀ ਆ। ਮੈਂ ਸਮੁੱਚੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਕੱਲ ਇਸ ਬੰਦ ਦੇ ਸਮਰਥਨ ਨੂੰ ਸਾਥ ਦੇਣ ਦੇ ਲਈ, ਆਪਣਾ ਆਸ਼ੀਰਵਾਦ ਦੇਣ ਦੇ ਲਈ ਪਹੁੰਚੋ, ਕਿਉਂਕਿ ਜੇ ਅੱਜ ਬਾਬਾ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਸਮਝੋ ਇਹ ਸਾਡੇ ਤੇ ਹਮਲਾ ਹੋਇਆ। ਸੋ ਅੱਜ ਸਾਡੀ ਜਿਹੜੀ ਅਹੰਕਾਰ, ਜਿਹੜੇ ਸਾਡੇ ਅੰਦਰਲੀ ਅੰਦਰ ਆਤਮਾ ਵਾ, ਉਹਨੂੰ ਜਿਹੜੀ ਵੰਗਾਰ ਮਾਰੀ ਗਈ ਆ। ਸੋ ਸਾਨੂੰ ਆਪਣੀ ਅੰਤਰ ਆਤਮਾ ਨੂੰ ਸਮਝਦੇ ਹੋਏ ਪਾਰਟੀਆਂ ਤੋਂ ਉੱਤੇ ਉੱਠ ਕੇ ਸਾਨੂੰ ਜਿਹੜਾ ਇਹ ਸਟੈਂਡ ਲੈਣਾ ਚਾਹੀਦਾ। ਪਾਰਟੀਆਂ ਬਾਅਦ ਚ, ਪਹਿਲਾਂ ਸਾਡੇ ਲਈ ਸਾਡਾ ਭਾਈਚਾਰਾ। ਅਸੀਂ ਆਪਣੇ ਭਾਈਚਾਰੇ ਲਈ ਤਨੋਂ ਮਨੋਂ ਧਨੋਂ ਖੜੇ ਹਾਂ। ਜੈ ਭੀਮ, ਜੈ ਭਾਰਤ।
ਸਰ, ਸਕੂਲ ਤੇ ਜਿਹੜੀ ਟ੍ਰੈਫਿਕ ਆ, ਇਹ ਕਿੱਦਾਂ, ਇਹ ਬਹਾਲ ਰਹੇਗੀ ਕਿ ਨਹੀਂ?
ਸਕੂਲ ਤੇ ਬੈਂਕਾਂ ਜਿਹੜੀਆਂ ਪੂਰਨ ਤਰੀਕੇ ਨਾਲ ਬੰਦ ਰਹਿਣਗੀਆਂ ਔਰ ਕਿਉਂਕਿ ਜਿੱਥੇ ਜਿੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਕੋਈ ਸ਼ਰਾਰਤੀ ਅਨਸਰ, ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਦੇਸ਼ ਦੇ ਵਿੱਚ ਸੰਵਿਧਾਨ ਦਿਵਸ ਮਨਾਇਆ ਜਾ ਰਿਹਾ ਸੀ, ਉੱਥੇ ਜਿਹੜਾ ਵਾ ਅਣਸੁਖਾਵੀਂ ਘਟਨਾ ਵਾਪਰ ਗਈ। ਇਸ ਸਬੰਧ 'ਚ ਕੋਈ ਹੁਣ ਕੋਈ ਸ਼ਰਾਰਤੀ ਅਨਸਰ ਕਿਸੇ ਬੱਚੇ ਦੇ ਨਾਲ ਕਿਸੇ ਸਕੂਲ ਦੇ ਵਿੱਚ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਅਸੀਂ ਸਕੂਲਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਕਰਕੇ ਜਿਹੜਾ ਬੰਦ ਕਰਕੇ ਜਿਹੜਾ ਸਾਡਾ ਸਮਰਥਨ ਦਿੱਤਾ ਜਾਵੇ। ਅਸੀਂ ਫਿਰ ਤੋਂ ਸਕੂਲ ਵਾਲਿਆਂ ਨੂੰ ਬੇਨਤੀ ਕਰਦੇ ਹਾਂ।
ਤੇ ਜਿਹੜੀ ਟ੍ਰੈਫਿਕ ਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਟ੍ਰੈਫਿਕ ਜਿਵੇਂ ਚੱਲਦੀ ਆ ਜੀ, ਐਜ਼ it ਉਵੇਂ ਹੀ ਚੱਲੇਗੀ, ਕਿਉਂਕਿ ਆਏ ਦਿਨ ਐਮਰਜੈਂਸੀ ਸੇਵਾਵਾਂ ਸਾਰੀਆਂ ਚੱਲਣਗੀਆਂ, ਜਿਵੇਂ ਮੈਡੀਕਲ ਸਟੋਰ, ਹਸਪਤਾਲ, ਇਹ ਸਾਰੀਆਂ ਜੋ ਵੀ ਐਮਰਜੈਂਸੀ ਦੇ ਵਿੱਚ ਆਉਂਦੀਆਂ, ਉਹ ਸਾਰੀਆਂ ਚੱਲੇਗੀਆਂ।
ਧੰਨਵਾਦ।